ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹੈਗੇ ਆ। ਸਾਡੇ ਹਸਬੈਂਡ ਦੀ ਤਨਖਾਹ ਸਾਰੀ 10,000 ਰੁਪਏ ਹੈ। ਮੋਦੀ ਨੇ ਪਹਿਲਾਂ GST ਕਰਕੇ ਉਹਨੂੰ ਇਹ ਕਹਤਾ ਕਿ ਸਬਸਿਡੀ ਆਊਗੀ ਤੁਹਾਨੂੰ। ਉਹੀ ਸਿਲੰਡਰ ਸਾਨੂੰ 836 ਰੁਪਏ ਦਾ ਮਿਲਦਾ ਹੈ। ਬਲਕਿ ਜਿਹੜਾ ਇੱਕ ਲੇਬਰ ਕਲਾਸ ਆਦਮੀ ਹੈ, ਉਹ ਭੁੱਖਾ ਮਰਨ ਨੂੰ ਮਜਬੂਰ ਹੋ ਚੁੱਕਾ ਹੈ, ਐਨੀ ਪੈਦਲ ਜਾਣ ਨੂੰ ਮਜਬੂਰ ਹੈ। ਇਸ ਦੇ ਵਿੱਚ ਉਹ ਆਪਣੇ ਬੱਚੇ ਪੜ੍ਹਾਵੇ।
ਕਾਂਗਰਸ ਦੀ ਸਰਕਾਰ ਸੀਗੀ, ਇਹ ਬੀਜੇਪੀ ਵਾਲਿਆਂ ਦਾ ਇਹ ਉਹ ਅਰਧ ਨੰਗਾ ਉਹ ਪ੍ਰਦਰਸ਼ਨ ਕਰਦੇ ਸੀਗੇ। ਤੇਲ ਮਾਫੀਆ ਨਾਲ ਰਲੀ ਹੋਈ ਹੈਗੀ ਆ, ਕਿ ਹੁਣ ਇਹ ਤੇਲ ਮਾਫੀਆ ਨਾਲ ਰਲੀ ਨਹੀਂ ਹੋਈ ਹੈਗੀ ਆ। ਇਹ ਸਰਕਾਰ ਕਿੱਦਾਂ ਚੱਲਦੀ ਹੈ, ਕਿੱਦਾਂ ਨਹੀਂ, ਆਮ ਲੋਕਾਂ ਦੀ ਸਰਕਾਰ ਬਣੂਗੀ ਹੁਣ।
SMZ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Abhishek Jalota. ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਵਿੱਚ ਲਗਾਤਾਰ ਤੇਲ ਦੀਆਂ ਕੀਮਤਾਂ ਵਧਦੀਆਂ ਜਾ ਰਹੀਆਂ। Ludhiana ਦੇ ਵਿੱਚ 100 ਤੋਂ ਪਾਰ ਪਹੁੰਚ ਚੁੱਕਾ ਤੇਲ। ਇਸੀ ਨੂੰ ਲੈ ਕੇ Ludhiana ਵਿੱਚ LOK INSAAF PARTY ਦੇ ਨੁਮਾਇੰਦੇ, ਜੋ ਕਿ ਐਸਸੀ ਵਿੰਗ ਦੇ ਰਜੇਸ਼ ਖੋਖਰ ਹੈ ਤੇ ਉਹਨਾਂ ਦੇ ਸਾਥੀ, ਜੋ ਕਿ PROTEST ਕਰਦੇ ਪਏ ਨੇ। Ludhiana ਦੇ ਜਗਰਾਵਾਂ ਪੁਲ ਤੋਂ ਲੈ ਕੇ ਘੰਟਾ ਘਰ ਚੌਂਕ ਬੀਜੇਪੀ ਦਫ਼ਤਰ ਤੱਕ ਇਹ PROTEST ਜਾਣਾ ਹੈ, ਜੋ ਕਿ ਅਰਥੀ ਫੂਕ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਦੇਸ਼ ਦੇ ਨੇ, ਤੇ ਉਹਨਾਂ ਦਾ ਅਰਥੀ ਫੂਕ ਸਮਾਗਮ ਕੀਤਾ ਜਾ ਰਿਹਾ, ਉਹਦੇ ਤਹਿਤ PROTEST ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ Ludhiana ਦੇ ਲੋਕਲ ਅੱਡੇ ਦੀਆਂ, ਜਿੱਥੋਂ ਕਿ ਇਹ PROTEST ਚੱਲਦਾ ਪਿਆ ਵਾ, ਜੋ ਕਿ ਅੱਗੇ ਹੁੰਦੇ ਘੰਟਾ ਘਰ ਤੱਕ ਜਾਊਗਾ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਦੇ ਉੱਤੇ।
ਕੇਂਦਰ ਸਰਕਾਰ
ਸਾਡੇ ਨਾਲ ਮੌਜੂਦ ਨੇ LOK INSAAF PARTY ਦੇ ਨੇਤਾ, ਜਿਹੜੇ ਕਿ ਮਹਿਲਾ ਵਿੰਗ ਤੋਂ ਨੇ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਜ਼ਿਆਦਾਤਰ ਦੇਖਿਆ ਜਾਵੇ ਜੋ ਤੇਲ ਵੱਧਦਾ ਤਾਂ ਰਸੋਈ ਦੀ ਕੀਮਤਾਂ ਤੇ ਵੀ ਫਰਕ ਪੈਂਦਾ। ਤੁਸੀਂ ਇੱਕ ਮਹਿਲਾ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਇਹਨੂੰ?
ਦੇਖੋ ਜੀ, ਜਿੱਦਾਂ ਕਿ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹੈਗੇ ਆ, ਸਾਡੇ ਹਸਬੈਂਡ ਦੀ ਤਨਖਾਹ ਸਾਰੀ 10,000 ਰੁਪਏ ਹੈ। ਤੁਸੀਂ ਇਹ ਸੋਚੋ ਕਿ ਜਿਹੜਾ ਗੈਸ ਸਿਲੰਡਰ ਹੈ, ਜਿਹੜਾ ਸਾਨੂੰ 350 ਜਾਂ 250 ਚ ਮਿਲਦਾ ਸੀਗਾ, ਮੋਦੀ ਨੇ ਪਹਿਲਾਂ GST ਕਰਕੇ ਉਹਨੂੰ ਇਹ ਕਹਤਾ ਕਿ ਸਬਸਿਡੀ ਆਊਗੀ ਤੁਹਾਨੂੰ, ਠੀਕ ਹੈ, ਉਹ ਸਿਲੰਡਰ 550 ਦਾ ਹੋਇਆ। ਉਸ ਤੋਂ ਬਾਅਦ GST ਆਣੀ ਵੀ ਬੰਦ ਹੋ ਗਈ ਹੈ। ਹੁਣ ਉਹੀ ਸਿਲੰਡਰ ਸਾਨੂੰ 836 ਰੁਪਏ ਦਾ ਮਿਲਦਾ ਹੈ। ਤੁਸੀਂ ਇਹ ਸੋਚ ਲਓ ਕਿ ਜਿਹੜੀ ਤੇਲ ਦੀ ਕੀਮਤ ਹੈ, ਉਹ 100 ਰੁਪਏ ਲੀਟਰ ਤੋਂ ਉੱਪਰ ਚਲੀ ਜਾ ਰਹੀ ਹੈ ਔਰ ਗੈਸ ਸਿਲੰਡਰ ਦੀ ਵੀ ਤਕਰੀਬਨ ਸਮਝ ਲਓ 850 ਰੁਪਏ ਨੂੰ ਹੋ ਚੁੱਕੀ ਹੈ। ਤੁਸੀਂ ਇਹ ਸੋਚੋ, ਜਿਹੜਾ ਇੱਕ ਲੇਬਰ ਕਲਾਸ ਆਦਮੀ ਹੈਗਾ, ਉਹਦਾ ਬਜਟ ਕਿਸ ਕਦਰ ਹਿੱਲ ਗਿਆ ਹੋਊਗਾ ਕਿ ਉਹ ਆਪਣੇ ਬੱਚੇ ਪਾਲੂਗਾ ਜਾਂ ਉਹ ਮੋਟਰਸਾਈਕਲ ਜਾਂ ਕਿਸੇ ਚੀਜ਼ ਨੂੰ ਖਰੀਦ ਕੇ ਉਹਦੇ ਉੱਤੇ ਆਪਣੇ ਕੰਮ ਤੇ ਜਾ ਸਕੂਗਾ। ਮਗਰ ਐਸਾ ਕੁਝ ਵੀ ਨਹੀਂ ਹੋ ਰਿਹਾ, ਬਲਕਿ ਜਿਹੜਾ ਇੱਕ ਲੇਬਰ ਕਲਾਸ ਆਦਮੀ ਹੈ, ਉਹ ਭੁੱਖਾ ਮਰਨ ਨੂੰ ਮਜਬੂਰ ਹੋ ਚੁੱਕਾ ਹੈ। ਇੰਨੀ ਮਹਿੰਗਾਈ ਹੋ ਚੁੱਕੀ ਹੈ ਕਿ ਉਹ ਬਜਾਏ ਕਿਸੇ ਬਾਈਕ ਤੇ ਜਾਣ ਦੀ ਬਜਾਏ ਜਾਂ ਤੇਲ, ਉਹ ਸਾਈਕਲ ਖਰੀਦਣ ਨੂੰ ਮਜਬੂਰ ਹੈ ਜਾਂ ਫਿਰ ਉਹ ਪੈਦਲ ਜਾਣ ਨੂੰ ਮਜਬੂਰ ਹੈ। ਇਸ ਦੇ ਵਿੱਚ ਉਹ ਆਪਣੇ ਬੱਚੇ ਪੜ੍ਹਾਵੇ ਜਾਂ ਉਹ ਆਪਣੇ ਘਰ ਦਾ ਬਜਟ ਚਲਾਵੇ ਜਾਂ ਆਪਣੇ ਬੱਚੇ ਨੂੰ ਕੋਈ ਕੱਪੜਾ ਲੱਤਾ ਖਰੀਦ ਕੇ ਦੇਵੇ। ਸਾਰੀਆਂ ਚੀਜ਼ਾਂ ਤੇ GST ਤਾਂ ਲਾਗੂ ਹੋਈ ਹੈ, ਮਗਰ ਜਿਹੜਾ ਇਹ PETROL ਸੀਗਾ 35 ਰੁਪਏ ਨੂੰ ਜਾਂ 36 ਰੁਪਏ ਨੂੰ ਮਿਲਦਾ ਸੀਗਾ, ਉਹ ਹੁਣ ਇਸ ਟਾਈਮ 100 ਤੋਂ ਪਾਰ ਹੋ ਚੁੱਕਿਆ ਹੈ। ਹਰ ਇੱਕ ਮਿਡਲ ਕਲਾਸ ਫੈਮਿਲੀ ਲਈ ਜਾਂ ਕੋਈ ਤੁਸੀਂ ਹੋਰ ਵੀ ਕਲਾਸ ਫੈਮਿਲੀ ਲਈ ਰੱਖ ਲਓ, ਪਰ ਕਿਸੇ ਲਈ ਵੀ ਇੰਨਾ ਬਜਟ ਨਹੀਂ ਹੈਗਾ ਕਿ ਉਹ 100 ਰੁਪਏ ਦੇ ਉੱਪਰ ਦੇ ਲੀਟਰ ਦੇ ਤੇਲ ਨੂੰ ਖਰੀਦ ਸਕੇ ਜਾਂ ਟਰੈਵਲ ਕਰ ਸਕੇ। ਇਸ ਲਈ ਮਜਬੂਰ ਹੋ ਚੁੱਕੇ ਆ ਅਸੀਂ ਇਸ ਧਰਨੇ ਨੂੰ ਲਗਾਉਣ ਲਈ ਜਾਂ ਆਪਣੇ ਆਪ ਨੂੰ PROTEST ਕਰਨ ਲਈ, ਕਿਉਂਕਿ ਭੁੱਖੇ ਮਰਨ ਤੋਂ ਚੰਗਾ ਹੈ ਕਿ ਅਸੀਂ ਆਪਣੇ ਲਈ ਲੜੀਏ, ਆਪਣੇ ਲਈ ਲੜਦੇ ਲੜਦੇ ਅਸੀਂ ਮਰ ਜਾਈਏ, ਸਾਡੇ ਲਈ ਉਹ ਚੰਗਾ ਹੈਗਾ ਬਜਾਏ ਭੁੱਖੇ ਮਰਨ ਦੇ।
ਅਰਥੀਆਂ ਉੱਥੇ ਹੋਰ ਬੜੀਆਂ ਫੂਕਣ ਵਾਲੇ।
ਮੈਂ ਰਜੇਸ਼ ਖੋਖਰ, ਜ਼ਿਲ੍ਹਾ ਪ੍ਰਧਾਨ LOK INSAAF PARTY SC wing ਤੋਂ। ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਜਿਹੜਾ ਅਸੀਂ ਅਰਥੀ ਫੂਕ ਮੋਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਪੁਤਲਾ ਫੂਕ ਰਹੇ ਹੈਗੇ ਆ, ਤਾਂ ਕਿ ਜਿਹੜੀ ਇਹ ਤੇਲ ਦੀਆਂ ਕੀਮਤਾਂ ਵਧੀਆ ਵਧੀਆ ਕੀਮਤਾਂ ਇਹ ਵਾਪਸ ਕਰ ਸਕਣ, ਕਿਉਂਕਿ ਕੇਂਦਰ ਸਰਕਾਰ ਨੇ ਤੇਲ ਇੰਨਾ ਕੁ ਮਹਿੰਗਾ ਕਰ ਦਿੱਤਾ ਕਿ ਆਮ ਲੋਕਾਂ ਦੇ ਬਜਟ ਤੋਂ ਬਾਹਰ ਚੁੱਕਿਆ ਹੈਗਾ ਵਾ। ਇਹ ਉਦੋਂ ਜੋ ਕਾਂਗਰਸ ਦੀ ਸਰਕਾਰ ਸੀਗੀ, ਇਹ ਬੀਜੇਪੀ ਵਾਲਿਆਂ ਦਾ ਇਹ ਉਹ ਅਰਧ ਨੰਗਾ ਉਹ ਪ੍ਰਦਰਸ਼ਨ ਕਰਦੇ ਸੀਗੇ ਵੀ ਹੁਣ ਇਹਨਾਂ ਨੂੰ ਯਾਦ ਨਹੀਂ ਆਉਂਦਾ। ਅਸ਼ਮੀਤਾ ਰਾਣੀ ਸੜਕ ਦੇ ਉੱਤੇ ਰੋਲਾ ਪਾਉਂਦੀ ਸੀਗੀ, ਹਾਂ ਬਈ ਬੀਜੇਪੀ ਵਾਲੇ ਹੋਰ ਕੇਂਦਰ ਮੰਤਰੀ ਕਿਹੜੇ ਕਹਿੰਦੇ ਸੀਗੇ ਵੀ ਇਹ ਸਰਕਾਰ ਦੇ ਨਾਲ ਜਿਹੜੇ ਮਿਲੀ ਭੁਗਤ ਵਾ, ਕੇਂਦਰ ਸਰਕਾਰ ਤੇਲ ਮਾਫੀਆ ਨਾਲ ਰਲੀ ਹੋਈ ਹੈਗੀ ਆ, ਕਿ ਹੁਣ ਇਹ ਤੇਲ ਮਾਫੀਆ ਨਾਲ ਰਲੀ ਨਹੀਂ ਹੋਈ ਹੈਗੀ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਜਿਹੜੇ ਤੇਲ ਦੀਆਂ ਕੀਮਤਾਂ ਵਾਪਸ ਕੀਤੀਆਂ ਜਾਣ, ਨਹੀਂ ਤਾਂ ਅਸੀਂ ਪ੍ਰਦਰਸ਼ਨ ਜਾਰੀ ਰਹੂਗਾ, ਇਹ ਜਦ ਜਦ ਕਰਦੇ ਰਵਾਂਗੇ ਪ੍ਰਦਰਸ਼ਨ। ਅਸੀਂ ਕੇਂਦਰ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਇਹ ਜਿਹੜਾ 2022 ਦੇ ਵਿੱਚ ਜਿਹੜਾ ਆਉਣ ਵਾਲਾ ਵਾ, ਇਹ ਦਿਖਾ ਦੇਣਗੇ ਲੋਕ ਵੀ ਸਰਕਾਰ ਕਿੱਦਾਂ ਚੱਲਦੀ ਹੈ ਕਿੱਦਾਂ ਨਹੀਂ। ਆਮ ਲੋਕਾਂ ਦੀ ਸਰਕਾਰ ਬਣੂਗੀ ਹੁਣ, ਤਾਂ ਕਿ ਇਹ ਲੋਕਾਂ ਨੂੰ, ਆਮ ਲੋਕਾਂ ਨੂੰ ਰਾਹਤ ਮਿਲ ਸਕੇ।
ਜੋ ਅਸੀਂ ਅੱਜ ਇਹ ਮੋਦੀ ਦਾ ਅਰਥੀ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਕੇਂਦਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਜੋ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਇਹਨਾਂ ਨੂੰ ਕੇਂਦਰ ਸਰਕਾਰ ਨੂੰ ਇੰਨਾ ਨਹੀਂ ਪਤਾ ਲੱਗਦਾ ਜੋ ਕਿ PETROL ਦੀਆਂ, DIESEL ਦੀਆਂ ਕੀਮਤਾਂ ਇੰਨੀਆਂ ਵਧਾਈ ਜਾਂਦੇ ਨੇ, ਜੋ ਕਿ ਇਹ ਕੀਮਤਾਂ ਵਧਾਉਣ ਨਾਲ ਖਾਲੀ PETROL DIESEL ਦੀ ਜੇਬ 'ਚ ਫਰਕ ਨਹੀਂ ਪੈਂਦਾ, ਪੂਰੀ ਰਸੋਈ ਹਿੱਲ ਜਾਂਦੀ ਆ। ਫਿਰ ਇੱਕ ਮਾਤੜ ਬੰਦੇ ਨੂੰ ਰੋਟੀ ਪਾਣੀ ਚਲਾਉਣ ਦਾ ਆਪਣਾ ਔਖਾ ਹੋ ਜਾਂਦਾ ਹੈ। ਇਸ ਕਰਕੇ ਕੇਂਦਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਜੋ ਕਿ ਇਹ PETROL DIESEL ਦੀਆਂ ਕੀਮਤਾਂ ਘੱਟ ਤੋਂ ਘੱਟ ਕੀਤੀਆਂ ਜਾਣ, ਇਸ 'ਤੇ ਲੱਗੀ GST ਘਟਾਈ ਜਾਵੇ। ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਹੈ ਜੋ ਕਿ ਇਸ 'ਤੇ ਲੱਗੀ ਜਿਹੜੀ GST ਆ ਜਾਂ ਜੋ ਵੀ ਇਹਨਾਂ ਦਾ ਟੈਕਸ ਵਗੈਰਾ ਵਾ, ਇਸ 'ਤੇ ਘਟਾਇਆ ਜਾਵੇ, ਜੋ ਕਿ ਆਮ ਪਬਲਿਕ ਨੂੰ ਸਹੂਲਤ ਮਿਲ ਸਕੇ। ਇੰਨਾ ਹੀ ਕਹਿੰਦੇ ਹੋਏ ਧੰਨਵਾਦ।
ਤੇਲ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਜਿਹੜਾ PROTEST ਕੀਤਾ ਜਾ ਰਿਹਾ ਸੀ, ਉਹਨੂੰ ਘੰਟਾ ਘਰ ਪਹੁੰਚ ਕੇ ਅਰਥੀ ਫੂਕੀ ਗਈ ਹੈ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਜੀ ਦੀ। ਪਰ ਕਿਤੇ ਨਾ ਕਿਤੇ ਕੇਂਦਰ ਨੂੰ ਵੀ ਲਾਹਨਤਾਂ ਪਾਈਆਂ ਗਈਆਂ LOK INSAAF PARTY ਵੱਲੋਂ ਕਿ ਜਿਹੜਾ 30-35 ਰੁਪਏ ਘਰੇ ਕੋਸਟ ਪੈਂਦੀ ਹੈ ਤੇਲ ਦੀ, ਉਹਨੂੰ 100-100 ਰੁਪਏ ਵੇਚਣਾ ਇੰਨੇ ਜ਼ਿਆਦਾ ਟੈਕਸ ਲਾ ਕੇ, ਉਹ ਕਿਤੇ ਨਾ ਕਿਤੇ ਸਮਝਦਾਰੀ ਵਾਲੀ ਗੱਲ ਨਹੀਂ ਹੈ। ਜਿਹੜੇ ਕੇਂਦਰੀ ਮੰਤਰੀ ਹੈ ਜਾਂ ਸਾਡੇ ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਇੱਥੇ ਸੰਗਿਆਨ ਲੈਣਾ ਚਾਹੀਦਾ। ਉਹਨਾਂ ਨੂੰ ਇੱਥੇ ਕੜੀ ਤੋਂ ਕੜੀ ਕਾਰਵਾਈ ਕਰਦੇ ਹੋਏ PETROL ਤੇ DIESEL ਦੀਆਂ ਕੀਮਤਾਂ ਨੂੰ ਘੱਟ ਕਰਦੇ ਹੋਏ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ Abhishek Jalota, SMZ news, Ludhiana.
For latest news updates, like and follow our Facebook page SMZ News and don't forget to subscribe our YouTube channel SMZ News and press the bell icon.